ਜਿੰਨਾ ਖਾਣਾ ਸੀਗਾ ਉਹ ਸਾਰਾ ਵੰਡ ਹੋ ਗਿਆ ਵਾ ਜੀ। ਤੇ ਜਿਸ ਤਰ੍ਹਾਂ ਹੀ ਵੰਡਣ ਲੱਗਾ, ਕਾਫੀ ਬੱਚੇ ਵੀ ਆ ਗਏ। ਇਕੱਤੀ ਦਸੰਬਰ, ਬਾਏ ਬਾਏ।
Bye bye.
ਤੇ ਫਿਲਹਾਲ ਮੈਨੂੰ ਇਕੱਤੀ। ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਅਸਲਾਮ ਵਾਲੇਕੁਮ, ਨਮਸਤੇ ਜੀ। ਦਿਨ ਦੀ ਸ਼ੁਰੂਆਤ ਹੋ ਚੁੱਕੀ ਜੀ। ਟਾਈਮ ਤਕਰੀਬਨ ਇਸ ਟਾਈਮ ਨੌ ਵੱਜ ਕੇ ਤੇ ਚਾਲੀ ਮਿੰਟ ਹੋ ਚੁੱਕੇ ਨੇ। ਅਸੀਂ ਸਵੇਰ ਦੇ ਉੱਠੇ ਹੋਏ ਹਾਂ ਰੈਗੂਲਰ ਰੂਟੀਨ ਦੀ ਤਰ੍ਹਾਂ। ਸਵੇਰ ਦੀ ਹੀ ਜਿਹੜੀ ਸਾਡੀ ਰੂਟੀਨ ਡੇਲੀ ਦੀ ਹੁੰਦੀ ਆ, ਉਹ ਚੱਲਦੀ ਵੀ ਆ। ਤੇ ਅੱਜ ਤਕਰੀਬਨ ਚਾਰ ਦਿਨ ਬਾਅਦ ਮੈਂ ਫੂਡ ਕਾਰਟ 'ਤੇ ਚੱਲਿਆ ਜੀ। ਸ਼ੁੱਕਰਵਾਰ ਨੂੰ ਮੀਂਹ ਪੈਂਦਾ ਸੀਗਾ, ਸ਼ਨੀਵਾਰ ਨੂੰ ਮੈਂ ਲੰਗਰ ਲਗਾਇਆ, ਐਤਵਾਰ ਨੂੰ ਵੈਸੇ ਹੀ ਮੈਂ ਕਾਰਟ ਨਹੀਂ ਲਗਾਉਂਦਾ, ਅਤੇ ਸੋਮਵਾਰ ਸੋਮਵਾਰ ਕਿਸਾਨਾਂ ਦੇ ਕਰਕੇ ਬੰਦ ਸੀਗਾ, ਜਿਸ ਕਰਕੇ ਮੈਂ ਨਹੀਂ ਗਿਆ। ਅਤੇ ਜੀ ਅੱਜ ਚੱਲਿਆ ਚਾਰ ਦਿਨ ਬਾਅਦ ਪ੍ਰੋ ਪ੍ਰੋਪਰ। ਅਤੇ ਪਤਾ ਨਹੀਂ ਹੈਗਾ ਕਿ ਅੱਜ ਦਾ ਦਿਨ ਆਪਣਾ ਉੱਦਾਂ ਕਿੱਦਾਂ ਦਾ ਲੱਗੇਗਾ, ਕਿੱਦਾਂ ਦਾ ਨਹੀਂ, ਲੇਕਿਨ ਮੌਸਮ ਜਿਹੜਾ ਫਿਰ ਤੋਂ ਧੁੱਪ ਛਾਂ ਧੁੱਪ ਛਾਂ ਹੁੰਦੀ ਪਈ ਹੈ, ਬੱਦਲ ਬਣਿਆ ਹੋਇਆ ਵਾ। ਕਿਆ ਪਤਾ ਹੁਣ ਵੀ ਜਿਹੜਾ ਮੀਂਹ ਆ ਜਾਵੇ। ਹਵਾ ਚੱਲਦੀ ਪਈ ਨਾਲ ਨਾਲ, ਪਰ ਪਤਾ ਨਹੀਂ ਵੀ ਮੌਸਮ ਕਿੱਦਾਂ ਦਾ ਰਹੇਗਾ ਜਾਂ ਕਿੱਦਾਂ ਦਾ ਨਹੀਂ। ਸਾਡਾ ਜਿਹੜਾ ਖਾਣਾ ਹੈ ਉਹ ਬਣ ਕੇ ਤਿਆਰ ਹੈ। ਕੱਲ੍ਹ ਵਾਲੇ Vlog 'ਚ ਤੁਸੀਂ ਦੇਖਿਆ ਵਾ, ਆਪਾਂ ਘਰੇ ਪੰਜੀਰੀ ਬਣਾ ਰਹੇ ਸੀਗੇ, ਪੰਜੀਰੀ ਬਣਾਈ, ਪੰਜੀਰੀ ਬਹੁਤ ਟੇਸਟੀ ਸੀਗੀ ਜੀ। ਅਤੇ ਸਵੇਰੇ ਵੀ ਅੱਜ ਆਪਾਂ ਚਾਹ ਦੇ ਨਾਲ ਲਈ, ਰਾਤ ਦੁੱਧ ਦੇ ਨਾਲ। ਅਤੇ ਆਹ ਦੇਖੋ ਜੀ, ਸਾਡੇ ਰਾਜਮਾਂਹ ਗਰਮ ਹੋ ਰਹੇ ਨੇ। ਅਤੇ ਰਾਤ ਬਣਾਈ ਸੀਗੀ ਆਪਾਂ ਪਾਲਕ ਪਨੀਰ ਬਣਾਇਆ ਸੀ, ਅਤੇ ਉਸ ਤੋਂ ਬਾਅਦ ਆਪਣੀ ਕੜ੍ਹੀ ਨਾਲ ਗਰਮ ਹੋ ਰਹੀ ਹੈ। ਅਤੇ ਰਾਤ ਦੇ ਖਾਣੇ ਦੇ ਵਿੱਚ ਪਾਲਕ ਪਨੀਰ ਸੀਗਾ ਜੀ ਕੱਲ੍ਹ, ਕਿਉਂਕਿ ਫਰੀ ਟਾਈਮ ਸੀਗਾ, ਫਿਰ ਕੱਲ੍ਹ ਪਾਲਕ ਬਣਾਈ ਅਤੇ ਨਾਲ ਹੀ ਆਪਾਂ ਪਨੀਰ, ਯਾਨੀ ਮੈਂ ਕਿਹਾ ਪਾਲਕ ਪਨੀਰ ਬਣਾ ਲੈਂਦੇ ਹਾਂ, ਪਨੀਰ ਪਾਇਆ, ਓਕੇ ਰਿਪੋਰਟ। ਅਤੇ ਬਹੁਤ ਹੀ ਵਧੀਆ, ਬਹੁਤ ਟੇਸਟੀ। ਜੋ ਜੋ ਚੀਜ਼ਾਂ ਬਣਾਉਂਦੇ ਜੀ, ਬਿਲਕੁਲ ਸਿੰਪਲ ਅਤੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਂਦੇ ਹਾਂ, ਕੁਛ ਐਕਸਟਰਾ ਆਰਡੀਨਰੀ ਜਿਵੇਂ ਮਸਾਲੇ ਨਹੀਂ ਆਪਾਂ ਐਡ ਕਰੀਦੇ, ਜਿਸ ਕਰਕੇ ਟੀ ਚੀਜ਼ ਜਿਹੜੀ ਆਟੋਮੈਟਿਕਲੀ ਜਿਹੜੀ ਹੈ ਉਹ ਟੇਸਟ ਬਣ ਜਾਂਦੀ ਹੈ। ਅਤੇ ਹੁਣ ਸਾਡਾ ਖਾਣਾ ਗਰਮ ਹੋ ਰਿਹਾ, ਉਨੀ ਦੇਰ ਤੱਕ ਆਪਾਂ ਸਵੇਰ ਦਾ ਨਾਸ਼ਤਾ ਕਰ ਲਈਏ ਜੀ, ਜਿਹੜੀਆਂ ਖਾਣੀਆਂ ਨੇ ਚਾਰ ਪੰਜ ਰੋਟੀਆਂ ਨਾਸ਼ਤੇ 'ਚ। ਲੋਕ ਨਾਸ਼ਤੇ ਦੇ ਵਿੱਚ ਬ੍ਰੈਡ ਖਾਂਦੇ, ਰਸ ਖਾਂਦੇ ਜਾਂ ਕੁਛ ਹੋਰ ਜਿਵੇਂ ਲਟਰਮ ਪਟਰਮ। ਮੈਂ ਤਾਂ ਜੀ ਜਿੰਨੀ ਦੇਰ ਤੱਕ ਚਾਰ ਰੋਟੀਆਂ ਨਾ ਖਾ ਲਾਂ, ਉਨੀ ਦੇਰ ਤੱਕ ਮੈਨੂੰ ਸਬਰ ਨਹੀਂ ਪੈਂਦਾ। ਹੁਣ ਆਪਾਂ ਰੋਟੀ ਖਾਂਦੇ ਹਾਂ, ਅਤੇ ਆ ਜਾਓ ਰੋਟੀ ਖਾ ਲਓ। ਰੋਟੀ ਖਾ ਕੇ ਅਤੇ ਨਿਕਲਦੇ ਜੀ ਆਪਣੀ ਫੂਡ ਕਾਰਟ ਵੱਲੇ। ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਕੇ ਚੱਲਦਾ ਜੀ, ਅੱਜ ਦਾ ਦਿਨ ਹੈ ਜਿਹੜਾ ਉਹ ਬਿਲਕੁਲ ਸਹੀ ਸਲਾਮਤ ਲੰਘ ਜਾਵੇ, ਕਿਉਂਕਿ ਬੱਦਲ ਬਣਿਆ ਹੋਇਆ, ਇਹ ਨਾ ਹੋਵੇ ਕਿ ਬਾਅਦ 'ਚੋਂ ਮੀਂਹ ਆ ਜਾਵੇ। ਅਤੇ ਫਟਾਫਟ ਰੋਟੀ ਖਾਂਦੇ ਹਾਂ ਅਤੇ ਨਿਕਲਦੇ ਜੀ ਆਪਣੇ ਕੰਮ ਵੱਲ। ਅਤੇ ਮਾਲ ਜਿਹੜਾ ਹਾਲੇ ਗੱਡੀ ਦੇ ਵਿੱਚੋਂ ਕੱਢਣ ਵਾਲਾ ਵਾ, ਇਹਨੂੰ ਕੱਢ ਕੇ ਰੱਖਾਂਗੇ ਅਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਆਪਣੀ ਜਿਹੜੀ ਹੈ ਫੂਡ ਕਾਰਟ ਵੱਲ ਚੱਲਾਂਗੇ। ਮਿਲਦੇ ਹਾਂ ਜੀ ਹੁਣ ਥੋੜ੍ਹੀ ਦੇਰ ਨੂੰ, ਜਦੋਂ ਆਪਾਂ ਘਰੋਂ ਨਿਕਲਦੇ ਹਾਂ। ਆ ਜਾਓ ਰੋਟੀ ਖਾ ਲਓ ਜੀ। ਰੋਟੀ ਪਾਣੀ ਛਕ ਲਿਆ ਵਾ ਜੀ, ਹੁਣ ਚਾਹ ਵੀ ਛਕ ਲਈ ਹੈ। ਅਤੇ ਟਾਈਮ ਤਕਰੀਬਨ ਦਸ ਵੱਜ ਕੇ ਅਤੇ ਪੈਂਤੀ ਮਿੰਟ ਹੋ ਚੁੱਕੇ ਨੇ ਅਤੇ ਨਿਕਲਣ ਲੱਗੇ ਹੁਣ ਆਪਣੇ ਕੰਮ ਵੱਲ। ਅਤੇ ਚੱਲਦੇ ਹਾਂ ਜੀ ਵਾਹਿਗੁਰੂ ਦੇ ਨਾਮ ਲੈ ਕੇ।
ਇਹ ਵੀ ਉੱਠ ਚੁੱਕਾ ਵਾ ਨਾਲ ਹੀ, ਤੇ ਖਾਂਸੀ ਇਹਨੂੰ ਬਹੁਤ ਜ਼ਿਆਦਾ ਹੋਈ ਹੋਈ ਹੈ ਤੇ ਦਵਾਈ ਉੱਦਾਂ ਲੈ ਆਂਦੀ ਹੈ ਪਰ ਟਿਕਦਾ ਨਹੀਂ ਇਸ ਕਰਕੇ। ਤੇ ਹੁਣ ਨਿਕਲਦੇ ਜੀ, ਕਿਉਂਕਿ ਉੱਥੋਂ ਕਾਲ ਆਉਂਦੀ ਪਈ ਕਸਟਮਰ ਦੀ, ਚੱਲ ਕੇ ਕਰਦੇ ਹਾਂ ਕਸਟਮਰ ਅਟੈਂਡ ਪਹਿਲਾਂ ਤੇ ਪਹੁੰਚਦੇ ਹਾਂ ਜੀ। ਹੁਣ ਮਿਲਦੇ ਹਾਂ ਆਪਣੀ ਲੋਕੇਸ਼ਨ ਤੇ ਸਿੱਧਾ। ਚਾਬੀ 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 ਗੁੰਮ ਹੋ ਗਈ, ਦੇਖਦੇ ਜੀ ਚਾਬੀ ਪਹਿਲੇ। ਉਹ ਚਾਬੀ ਕਿੱਥੇ ਓਏ? ਆਪਣਾ ਸੋਹਣਾ ਜਿਹਾ ਬੱਚਾ ਬਿਠਾ ਲਿਆ ਜੀ ਆਪਾਂ ਤੇ ਹੁਣ ਨਿਕਲਦੇ ਹਾਂ ਕੰਮ ਵੱਲ। ਵਾਹਿਗੁਰੂ ਜੀ। ਓਏ ਆ ਕੀ ਕਰਦਾ ਵਾ? ਚਲੋ ਜੀ, ਬੈਠੇ ਹੀ ਸ਼ਰਾਰਤ ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਪਹੁੰਚ ਗਏ ਜੀ ਆਪਣੀ ਲੋਕੇਸ਼ਨ ਤੇ ਤੇ ਉਤਰ ਕੇ ਲਗਾਉਂਦੇ ਹਾਂ ਜੀ ਫੂਡ ਕਾਰਟ। ਚਾਰ ਦਿਨ ਬਾਅਦ ਦੇਖਦੇ ਹਾਂ ਜੀ ਅੱਜ ਰਿਸਪੌਂਸ ਕਿੱਦਾਂ ਦਾ ਰਹਿੰਦਾ ਵਾ, ਲੇਕਿਨ ਛੁੱਟੀਆਂ ਜ਼ਿਆਦਾ ਹੋ ਗਈਆਂ ਵਾ। ਰੀਜ਼ਨ ਹੀ ਇਸ ਤਰ੍ਹਾਂ ਦੇ ਸੀਗੇ, ਮੀਂਹ ਪੈਂਦਾ ਸੀ, ਉਸ ਤੋਂ ਅੱਗੇ ਫਿਰ ਲੰਗਰ ਲਗਾ ਛੱਡਿਆ, ਫਿਰ ਐਤਵਾਰ ਆ ਗਿਆ, ਫਿਰ ਕਿਸਾਨੀ ਮੋਰਚਾ, ਉਸ ਤੋਂ ਬਾਅਦ ਦੇ ਵਿੱਚ ਆਪਾਂ ਅੱਜ ਆਏ ਹਾਂ। ਚਲੋ ਉਤਰ ਕੇ ਲਗਾਉਂਦੇ ਹਾਂ ਜੀ ਕਾਰਟ ਤੇ ਰੱਬ ਦਾ ਨਾਮ ਲੈ ਕੇ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਵਾ ਫੂਡ ਕਾਰਟ ਜਿਹੜੀ ਉਹ ਸਵੇਰੇ ਹੀ ਲਗਾ ਲਈ ਸੀਗੀ ਤੇ ਉਸ ਤੋਂ ਬਾਅਦ ਵਿੱਚ ਕਸਟਮਰ ਜਿਹੜੇ ਆ ਰਹੇ ਸੀਗੇ, ਅੱਜ ਸਵੇਰ ਤੋਂ ਹੀ ਕਸਟਮਰ ਬਹੁਤ ਜ਼ਿਆਦਾ ਸਲੋ ਆ ਤੇ ਹੁਣ ਟਾਈਮ ਤਕਰੀਬਨ ਤਿੰਨ ਵੱਜ ਕੇ ਤੇ ਚਾਲੀ ਮਿੰਟ ਹੋ ਗਏ ਨੇ। ਹਾਲੇ ਤੱਕ ਵੀ ਜਿਹੜਾ ਆਪਣਾ ਖਾਣਾ ਪਿਆ ਹੋਇਆ ਵਾ ਤੇ ਕੋਸ਼ਿਸ਼ ਕਰਦੇ ਆ ਜੀ ਹੁਣ ਇਹ ਖਾਣਾ ਜਿਹੜਾ ਜਾਂ ਤਾਂ ਝੁੱਗੀ ਵਾਲਿਆਂ ਨੂੰ ਜਾਂ ਤਾਂ ਸਾਹਮਣੇ ਬੱਚੇ ਹੈਗੇ ਨੇ ਤੇ ਉਹਨਾਂ ਨੂੰ ਆਪਾਂ ਜਿਹੜਾ ਖਾਣਾ ਜਿਹੜਾ ਆਪਾਂ ਦੇ ਦੇਣਾ ਵਾ, ਕਿਉਂਕਿ ਆਪਾਂ ਤੁਹਾਨੂੰ ਪਤਾ ਹੈਗਾ ਆਪਾਂ ਜਿਹੜਾ ਇੱਕ ਦਿਨ ਖਾਣਾ ਬਣਾਉਂਦੇ ਹਾਂ ਉਹ ਅਗਲੇ ਦਿਨ ਆਪਾਂ ਨਹੀਂ ਵਰਤਦੇ। ਤੇ ਬੇਸਿਕ ਮੈਂ ਝੁੱਗੀ ਵਾਲਿਆਂ ਨੂੰ ਵੰਡ ਦਿੰਦਾ ਹੁੰਦਾ ਜਾਂ ਫਿਰ ਰਾਹਗੀਰਾਂ ਨੂੰ ਵੰਡ ਦਿੰਦਾ ਹੁੰਦਾ ਵਾ। ਬੇਸਿਕ ਉਹ ਬੱਚੇ ਹੈਗੇ ਨੇ, ਆ ਜਾਓ ਆ ਜਾਓ ਆ ਜਾਓ ਆ ਜਾਓ। ਚਲੋ ਬੱਚੇ ਹੈਗੇ ਨੇ ਤੇ ਇਹਨਾਂ ਨੂੰ ਕਹਿੰਦੇ ਕਿ ਹੋਰ ਬੱਚੇ ਜਿਹੜੇ ਉਹ ਲੈ ਕੇ ਆਉਣ, ਆਪਾਂ ਇੱਥੇ ਹੀ ਵੰਡ ਕੇ ਤੇ ਘਰੇ ਚੱਲਾਂਗੇ। ਆ ਮੇਰੀ ਹੈਲਪ ਕਰਾਉਣਗੇ ਅੱਜ। ਕਰਦਾ। ਕੋਈ ਹੋਰ ਬੱਚੇ ਹੋਣ ਨਾ उनको भी भेज देना आप ही, ਠੀਕ ਹੈ, ਆਪ ਵੀ ਭੇਜ ਦੇਣਾ। ਹਾਂਜੀ, ਆਪਣਾ ਜਿੰਨਾ ਖਾਣਾ ਸੀਗਾ ਉਹ ਸਾਰਾ ਵੰਡ ਹੋ ਗਿਆ ਵਾ ਜੀ। ਤੇ ਜਿਸ ਤਰ੍ਹਾਂ ਹੀ ਵੰਡਣ ਲੱਗਾ ਕਾਫੀ ਬੱਚੇ ਵੀ ਆ ਗਏ ਤੇ ਉੱਪਰੋਂ ਕਾਫੀ ਲੋਕ ਇਸ ਤਰ੍ਹਾਂ ਦੇ ਵੀ ਆ ਗਏ ਜਿਨ੍ਹਾਂ ਨੇ ਵਿੱਚੋਂ ਪੈਸੇ ਵੀ ਦਿੱਤੇ, ਲੇਕਿਨ ਮੈਂ ਉਹਨਾਂ ਨੂੰ ਮਨਾ ਕੀਤਾ ਜੀ ਵੀ ਮੈਂ ਸਿਰਫ ਲੰਗਰ ਹੀ ਲਗਾ ਦਿੱਤਾ ਵਾ ਇੱਕ ਪ੍ਰਕਾਰ, ਕਿਉਂਕਿ ਕਸਟਮਰ ਵੀ ਹੈ ਨਹੀਂ ਗਾ, ਜਿਸ ਕਰਕੇ ਮੈਂ ਅੱਜ ਦਾ ਖਾਣਾ ਅਗਲੇ ਦਿਨ ਨਹੀਂ ਚਲਾਉਂਦਾ। ਤੇ ਵਿੱਚੋਂ ਸਿਰਫ ਦੋ ਕਸਟਮਰਾਂ ਕੋਲੋਂ ਹੀ ਅਗਰ ਜੇ ਉਹਨਾਂ ਦਾ ਖਾਣਾ ਵੀ ਪੈਕ ਹੋਇਆ ਤੇ ਮੈਂ ਉਹਨਾਂ ਨੂੰ ਕਿਹਾ ਮੈਨੂੰ ਸਿਰਫ ਟਵੰਟੀ ਰੁਪੀਸ ਹੀ ਚਾਰਜ ਕਰ ਦਿਓ, ਲੇਕਿਨ ਉਹਨਾਂ ਨੇ ਜੋ ਬਣਦਾ ਸੀ ਉਹੀ ਦਿੱਤਾ। ਇੱਕ ਭਾਈ ਸਾਹਿਬ ਹੋਰ ਆ ਗਏ ਜਿਨ੍ਹਾਂ ਨੇ ਕੱਲੀ ਕੜ੍ਹੀ ਉਹਨਾਂ ਨੂੰ ਜਿਵੇਂ ਆ ਕੇ ਕਹਿੰਦੇ ਮੈਨੂੰ ਗੁਰਦੁਆਰਾ ਸਾਹਿਬ ਵਾਸਤੇ ਪੈਕ ਕਰ ਦਿਓ ਕੜ੍ਹੀ, ਤੇ ਬੇਸਿਕ ਮੈਂ ਕਿਹਾ ਚਲੋ ਜੀ ਸੇਵਾ ਦੀ ਸੇਵਾ, ਉਹਨਾਂ ਕੋਲੋਂ ਵੀ ਸਿਰਫ ਮੈਂ ਫਿਫਟੀ ਰੁਪੀਸ ਹੀ ਚਾਰਜ ਕੀਤਾ। ਕੜ੍ਹੀ ਜਿਹੜੀ ਆ ਸਾਰੀ ਜਿੰਨੀ ਵੀ ਬਚੀ ਸੀ ਆਪਾਂ ਪੈਕ ਕਰਕੇ ਦੇ ਦਿੱਤੀ ਆ। ਤੇ ਹੁਣ ਚੱਲਦੇ ਹਾਂ ਜੀ ਘਰੇ, ਸਾਰੇ ਬਰਤਨ ਰੱਖ ਕੇ ਥੋੜ੍ਹੀ ਦੇਰ ਨੂੰ ਰੈਸਟ ਕਰਕੇ ਆਪਾਂ ਫਿਰ ਵਾਪਸ ਆਉਂਦੇ ਹਾਂ ਜੀ ਕੱਪੜੇ ਲੈ ਕੇ। ਹੁਣ ਸਮੇਟਦੇ ਹਾਂ ਜੀ ਬਰਤਨ ਤੇ ਚੱਲੀਏ ਘਰ ਨੂੰ।
ਹਾਂਜੀ, ਸਾਰਾ ਜਿਹੜਾ ਸਮਾਨ ਹੈ ਉਹ ਪੈਕ ਕਰਕੇ ਰੱਖ ਲਿਆ ਵਾ ਆਪਾਂ ਗੱਡੀ ਦੇ ਵਿੱਚ ਤੇ ਹੁਣ ਚੱਲਦੇ ਹਾਂ ਜੀ ਘਰੇ। ਤੇ ਘਰੋਂ ਥੋੜ੍ਹੀ ਦੇਰ ਰੈਸਟ ਕਰਕੇ, ਕਿਉਂਕਿ ਕਿਸੇ ਕਸਟਮਰ ਨੂੰ ਜੈਕਟ ਦੇਣੀ ਇੱਕ, ਆਪਣੇ ਕੋਲ ਪਈ ਹੋਈ ਹੈ ਥ੍ਰੀ ਫੋਰ ਫਾਈਵ ਐਕਸਲ ਵਾਲੀ, ਤੇ ਉਹਨਾਂ ਨੇ ਆਉਣਾ ਥੋੜ੍ਹੀ ਦੇਰ ਨੂੰ ਪੰਜ ਸਵਾ ਪੰਜ ਵਜੇ ਤੱਕ। ਇਹਦੇ ਨਾਲ ਪਹਿਲਾਂ ਆਪਾਂ ਆ ਜਾਣਾ ਵਾ ਇੱਥੇ। ਹੁਣ ਚੱਲਦੇ ਹਾਂ ਜੀ ਫਟਾਫਟ ਘਰੇ। ਹਾਂਜੀ, ਆਪਾਂ ਪਹੁੰਚ ਗਏ ਜੀ ਘਰੇ। ਹੁਣ ਫਟਾਫਟ ਸਮਾਨ ਉਤਾਰੀਏ ਜੀ ਪਹਿਲਾਂ ਤੇ ਫਿਰ ਰੋਟੀ ਰੂਟੀ ਖਾ ਕੇ ਤੇ ਥੋੜ੍ਹੀ ਦੇਰ ਰੈਸਟ ਕਰਕੇ ਫਿਰ ਚੱਲਦੇ ਹਾਂ ਜੀ। ਆਹ ਦੇਖੋ, ਤੈਜ਼ਾ ਕਰਦਾ ਬਾਹਰ ਆ ਗਿਆ, ਪੈਰੀ ਨੰਗੀ, ਜੁਰਾਬਾਂ ਉਹਦਾ ਪਾਈਆਂ ਹੋਈਆਂ ਵਾ, ਲੇਕਿਨ ਫਿਰ ਵੀ ਪਤਾ ਲੱਗ ਗਿਆ ਗੱਡੀ ਆ ਗਈ ਹੈ। ਹੋ ਗਿਆ। ਇਹ ਹਟਦਾ ਹੀ ਨਹੀਂ ਜੀ, ਬਿਲਕੁਲ ਨਹੀਂ ਹਟਦਾ, ਠੰਡ ਤੋਂ ਬਿਲਕੁਲ ਨਹੀਂ ਡਰਦਾ। ਇਹਨੂੰ ਪਤਾ ਹੀ ਨਹੀਂ ਠੰਡ ਕੀ ਹੈ। ਲਾ ਆਹ ਹੁਣ ਘੁੰਮਣਾ ਸ਼ੁਰੂ ਹੋ ਗਿਆ ਵਾ। ਤੇ ਜੀ ਹੁਣ ਮਿਲਦਾ ਥੋੜ੍ਹੀ ਦੇਰ ਨੂੰ, ਜਦੋਂ ਆਪਾਂ ਦੁਬਾਰਾ ਕੱਪੜੇ ਵਾਲੇ ਕੰਮ ਵੱਲ ਨਿਕਲਾਂਗੇ ਜੀ। ਚਾਹ ਪਾਣੀ ਪੀ ਲਿਆ ਵਾ ਜੀ, ਰੋਟੀ ਰੂਟੀ ਵੀ ਖਾ ਲਈ ਆ ਤੇ ਹੁਣ ਚੱਲੇ ਜੀ ਆਪਣੇ ਕੰਮ ਵੱਲ, ਕੱਪੜੇ ਵਾਲੇ ਵੱਲ। ਤੇ ਸਾਰੇ ਵੈਸੇ ਕੱਪੜੇ ਆਪਾਂ ਰੱਖ ਲਏ ਹੋਏ ਆ, ਬਸ ਹੁਣ ਨਿਕਲਣਾ ਹੀ ਆ। ਉਹ ਪਕੜਾ ਦਿਓ ਜੈਕਟ ਜਿਹੜੀ ਰਹਿ ਗਈ ਆ ਵੱਡੀ, ਜਿਹੜੀ ਦੇਣੀ ਹੈ ਬੰਦੇ ਨੂੰ। ਤੇ ਇੱਕ ਜੈਕਟ ਦੇਣੀ ਸੀ ਵੱਡੀ, ਬਸ ਉਹ ਵੀ ਆਪਾਂ ਲੈ ਲਈਏ ਤੇ ਚੱਲਦੇ ਜੀ ਹੁਣ। ਨਹੀਂ ਬਸ ਤੇ ਨਿਕਲਦੇ ਆ, ਪਹੁੰਚਦੇ ਆਪਣੀ ਲੋਕੇਸ਼ਨ ਤੇ ਫਟਾਫਟ, ਕਿਉਂਕਿ ਬੈਠ ਹੀ ਦੇ ਦਿਓ। ਹਾਂਜੀ, ਦਿਨ ਵੀ ਥੋੜਾ ਹੈਗਾ ਜਿਵੇਂ ਧੁੰਦ ਧੁੰਦ ਵਾਲਾ। ਪਿੱਛੇ ਪੁੱਤਰ, ਪਿੱਛੇ। ਆ ਦੇਖੋ ਖੜਾ ਆ ਵਾ ਵੀ ਮੈਨੂੰ ਬਿਠਾਣਗੇ, ਚਲੋ ਬਿਠਾ ਲੈਂਦੇ ਆ। ਪਹੁੰਚ ਗਏ ਜੀ ਆਪਣੀ ਲੋਕੇਸ਼ਨ ਤੇ। ਤੇ ਫਿਲਹਾਲ ਤੇ ਕੱਪੜੇ ਸਾਰੇ ਟੰਗਤੇ ਹੋਏ ਉਰਾਂ, ਬਾਕੀ ਆਪਾਂ ਰੱਖ ਲਏ, ਥੋੜੇ ਹੀ ਨਿਕਾਲੇ ਆ ਕਿ ਧੁੰਦ ਦੇ ਕਰਕੇ ਜਿਹੜੇ ਕੱਪੜੇ ਉਹ ਗਿੱਲੇ ਹੋ ਜਾਂਦੇ ਆ, ਜਿਸ ਕਰਕੇ ਥੋੜੇ ਆਰਟੀਕਲ ਜਿਹੜੇ ਬਾਹਰ ਲਗਾਏ ਆ, ਬਾਕੀ ਸਾਰਾ ਮਾਲ ਜਿਹੜਾ ਗੱਡੀ ਦੇ ਵਿੱਚ ਹੀ ਆ। ਤੇ ਜਨਤਾ ਜਿਹੜੀ ਆਣੀ ਜਾਣੀ ਚਾਲੂ ਹੋ ਗਈ ਆ, ਰੋਡ ਚੱਲਣੀ ਸ਼ੁਰੂ ਹੋ ਗਈ ਆ, ਕਿਉਂਕਿ ਸ਼ਾਮ ਪੈ ਚੁੱਕੀ ਆ, ਪੌਣੇ ਛੇ ਦਾ ਟਾਈਮ ਆ। ਤੇ ਹੁਣ ਦੇਖਦੇ ਆ ਜੀ ਸਾਡੇ ਕੋਲ ਪਹਿਲਾ ਕਸਟਮਰ ਕਦੋਂ ਆਉਂਦਾ ਵਾ ਤੇ ਅੱਜ ਦਾ ਦਿਨ ਜਿਹੜੀ ਆ ਸ਼ਾਮ ਸਾਡੀ ਕਿੱਦਾਂ ਦੀ ਰਹਿੰਦੀ ਕੱਪੜੇ ਵਾਲੇ ਕੰਮ ਤੇ। ਤੇ ਮਿਲਦੇ ਆ ਜੀ ਹੁਣ ਥੋੜੀ ਦੇਰ ਨੂੰ, ਜਦੋਂ ਆਪਾਂ ਇੱਥੋਂ ਫ੍ਰੀ ਹੋ ਕੇ ਘਰ ਨੂੰ ਚੱਲਾਂਗੇ ਜੀ। ਆਹ ਭਾਜੀ ਆ ਗਏ ਪਹਿਲੇ ਆਪਣੇ। ਹਾਂਜੀ, ਆਪਾਂ ਜਿਹੜਾ ਸਾਰਾ ਮਾਲ ਹੈ ਉਹ ਸੰਵਰਨ ਲੱਗੇ ਜੀ। ਟਾਈਮ ਤਕਰੀਬਨ ਅੱਠ ਵੱਜ ਕੇ ਤੇ ਪੈਂਤੀ ਮਿੰਟ ਹੋ ਗਏ ਨੇ। ਫਿਲਹਾਲ ਜਿਹੜੇ ਪੈਕਟ ਆਪਾਂ ਬੰਨ ਲਏ ਆ, ਦੋ ਚਾਰ ਪੰਜ ਆਰਟੀਕਲ ਪਏ ਨੇ, ਉਹਨਾਂ ਨੂੰ ਸੰਵਰਦੇ ਆ ਤੇ ਸੰਵਰ ਕੇ ਰੱਖਦੇ ਆ ਜੀ ਮਾਲ ਗੱਡੀ ਦੇ ਵਿੱਚ। ਅੱਜ ਦੋ ਹਜ਼ਾਰ ਚੌਵੀ ਦਾ ਲਾਸਟ ਦਿਨ, ਜੋ ਕਿ ਦਿਨ ਵਾਲਾ ਕੰਮ ਜਿਹੜਾ ਬਹੁਤ ਹੀ ਬੇਕਾਰ ਜਿਹਾ ਨਿਕਲਿਆ, ਜੋ ਰੱਬ ਨੂੰ ਮਨਜ਼ੂਰ ਸੀਗਾ, ਪਰ ਸ਼ਾਮ ਵਾਲਾ ਕੰਮ ਦਿਨ ਵਾਲੇ ਕੰਮ ਨਾਲੋਂ ਮੱਚ ਬੈਟਰ ਰਿਹਾ। ਉਨੀ ਹੀ ਸ਼ਾਮ ਨੂੰ ਜਿਹੜੀ ਆ ਪੂਰੀ ਜਿਹੜੀ ਕਮਾਈ ਹੋ ਗਈ ਸਹੀ ਤਰੀਕੇ ਨਾਲ। ਤੇ ਅੱਜ ਦਾ ਦਿਨ ਦੋ ਹਜ਼ਾਰ ਚੌਵੀ ਲਾਸਟ ਡੇ, ਇਕੱਤੀ ਦਸੰਬਰ, ਬਾਏ ਬਾਏ।
Bye bye.
ਤੇ ਫਿਲਹਾਲ ਮੈਨੂੰ ਇਕੱਤੀ ਦਸੰਬਰ ਦੇ ਵਿੱਚ ਮੈਨੂੰ ਕਿਸੇ ਦੀ ਕਾਲ ਨਹੀਂ ਆਣੀ ਚਾਹੀਦੀ। ਮਿਲਾਂਗਾ ਮੈਂ ਦੋ ਹਜ਼ਾਰ ਪੱਚੀ ਦੇ ਵਿੱਚ। ਮਿੱਠਾ ਲੈ ਕੇ ਆਈ ਵੀਰ, ਮੈਂ ਖੰਡ ਲੈ ਕੇ ਆਵਾਂਗਾ ਘਰੋਂ।
ਮੋਟੇ, ਦੋ ਹਜ਼ਾਰ ਪੱਚੀ ਤੋਂ ਪਹਿਲਾਂ ਮੈਨੂੰ ਕਾਲ ਨਹੀਂ ਆਣੀ ਚਾਹੀਦੀ ਤੇਰੀ।
ਭਾਜੀ, ਓਕੇ।
ਇਸ ਦੋ ਹਜ਼ਾਰ ਚੌਵੀ ਨੂੰ ਐਂਡ ਕਰਦੇ ਹੋਇਆ ਤੇ ਰੱਬ ਅੱਗੇ ਅਰਦਾਸ ਕਰਦਾ ਜੀ, ਮੇਰੇ ਨਾਲ ਜੁੜੇ ਹੋਏ ਸਭ ਲੋਕਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ ਤੇ ਹਰ ਇੱਕ ਦੇ ਘਰ ਦੇ ਵਿੱਚ ਇੰਨੀਆਂ ਕੁ ਖੁਸ਼ੀਆਂ ਆਣ ਜਿੰਨੀਆਂ ਕਿ ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨਾ ਕਿ ਉਹਨਾਂ ਨੇ ਬਰਦਾਸ਼ਤ ਕੀਤਾ ਵਾ।
ਮੇਰਾ ਵੀ ਯਾਰ ਚੈਨਲ Vlog ਆ ਯਾਰ।
ਹਰ ਇੱਕ ਦੇ ਸਿਰ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਹਰ ਇੱਕ ਨੂੰ ਚੜ੍ਹਦੀ ਕਲਾ ਦੇਵੇ। ਆਉਣ ਵਾਲੇ ਟਾਈਮ ਦੇ ਵਿੱਚ ਜੋ ਜੋ ਕਿਸੇ ਨੇ ਸੋਚਿਆ ਆ, ਰੱਬ ਆਪ ਅੰਗ ਸੰਗ ਸਹਾਈ ਹੋ ਕੇ ਹਰ ਇੱਕ ਦੇ ਕਾਰਜ ਰਾਸ ਕਰੇ। ਤੇ ਜੀ ਹੁਣ ਸਾਰਾ ਮਾਲ ਸਮਰਦੇ ਹਾਂ, ਰੱਖਦੇ ਹਾਂ ਗੱਡੀ ਦੇ ਵਿੱਚ ਤੇ ਜੀ ਮਿਲਦੇ ਹਾਂ ਦੋ ਹਜ਼ਾਰ ਪੱਚੀ ਦੇ ਵਿੱਚ।
ਮੁੰਡਿਆਂ ਦੇ ਨਾਲ।
ਤੇ ਜੀ ਚਲੋ ਜੀ, ਹੁਣ ਚੱਲਦੇ ਹਾਂ ਘਰੇ। ਹਾਂਜੀ, ਆਪਾਂ ਪਹੁੰਚ ਗਏ ਜੀ ਘਰੇ। ਗ- ਗੱਡੀ ਦੀ ਬੈਟਰੀ ਖਤਮ ਹੋ ਗਈ ਸੀਗੀ, ਫਿਰ ਰਣਜੀਤ ਜਿਹੜਾ ਵੋਡਾਫੋਨ ਦੇ ਵਿੱਚ ਲੱਗਾ, ਸੂਜਲ ਤੇ ਉਹਦੇ ਨਾਲ ਜਿਹੜਾ ਮੁੰਡਾ ਵਾ, ਉਹਨਾਂ ਨੂੰ ਬੁਲਾਇਆ, ਗੱਡੀ ਨੂੰ ਧੱਕਾ ਲਵਾ ਕੇ ਤੇ ਗੱਡੀ ਸਟਾਰਟ ਕਰਵਾਈ ਤੇ ਫਿਰ ਆਇਆ ਜੀ ਘਰੇ। ਤੇ ਬਹੁਤ ਵਧੀਆ ਲੰਘਿਆ ਜੀ ਦਿਨ। ਇਹ ਸ਼ਾਮ ਵਾਲਾ ਜਿਹੜਾ ਕੰਮ ਬਹੁਤ ਹੀ ਘੈਂਟ ਵਾਲਾ ਲੰਘਿਆ। ਜਿੰਨਾ ਅੱਜ ਦਿਨੇ ਅ, ਖਰਾਬ ਕੀ ਕਹੀਏ ਕਿ ਰੱਬ ਨੇ ਸੇਵਾ ਲਈ ਇੱਕ ਪ੍ਰਕਾਰ ਨਾ ਵਿਕਿਆ ਖਾਣਾ, ਰੱਬ ਨੇ ਚਲੋ ਪੁੰਨ ਕਰਵਾਤਾ। ਲਾਸਟ ਤਰੀਕ ਨੂੰ ਵੀ, ਇਕੱਤੀ ਦਸੰਬਰ ਨੂੰ ਆਪਾਂ ਉਸੇ ਜਿਹੜਾ ਖਾਣਾ ਸੀਗਾ ਆਪਣਾ, ਉਹਨੂੰ ਲੰਗਰ ਲਗਾਤਾ ਸੀਗਾ। ਤੇ ਸ਼ੁਕਰ ਮਨਾਉਣਾ ਜੀ ਉਸ ਰੱਬ ਦਾ ਜਿਹਨੇ ਦੋ ਹਜ਼ਾਰ ਚੌਵੀ ਹੱਸਦੇ ਖੇਲਦਿਆਂ ਹੋਇਆ ਲੰਘਾਇਆ ਤੇ ਦੁੱਖ ਤਕਲੀਫਾਂ ਤੋਂ ਦੂਰ ਰੱਖ ਕੇ ਮੇਰੇ ਪਰਿਵਾਰ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਆ, ਆਪ ਅੰਗ ਸੰਗ ਸਹਾਈ ਹੋ ਕੇ ਹਰ ਇੱਕ ਕਾਰਜ ਆਪ ਰਾਸ ਕੀਤਾ ਜੀ। ਤੇ ਹੁਣ ਉਮੀਦ ਕਰਦਾ ਕਿ ਦੋ ਹਜ਼ਾਰ ਪੱਚੀ ਵੀ ਇਸੇ ਤਰ੍ਹਾਂ ਜਿਹੜਾ ਆਉਣ ਵਾਲਾ ਹਰ ਇੱਕ ਖੁਸ਼ੀ ਲੈ ਕੇ ਆਏਗਾ ਜੀ, ਮੇਰੇ ਵਾਸਤੇ ਵੀ, ਸਰਵ ਦੁਨੀਆ ਵਾਸਤੇ ਵੀ, ਮੇਰੇ ਨਾਲ ਜੁੜੇ ਹੋਏ ਵੀ ਤੇ ਉਹਨਾਂ ਵਾਸਤੇ ਵੀ, ਮੇਰੇ ਪਰਿਵਾਰ ਦੇ ਉੱਪਰ ਵੀ। ਤੇ ਇਸੇ ਆਸ ਉਮੀਦ ਨਾਲ ਇਸ ਲਾਸਟ ਦੋ ਹਜ਼ਾਰ ਪੱਚੀ ਵਾਲੇ ਅ, ਦੋ ਹਜ਼ਾਰ ਚੌਵੀ ਵਾਲੇ Vlog ਨੂੰ ਸਮਾਪਤ ਕਰਨਾ ਜੀ। ਮਿਲਦਾ ਇੱਕ ਨਵੇਂ Vlog ਨਾਲ, ਇੱਕ ਨਵੀਂ ਸਵੇਰ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ। ਆਪਣਾ ਖਿਆਲ ਰੱਖਣਾ ਜੀ, ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਰੱਬ ਰਾਖਾ ਜੀ।